ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਦੱਸਾਂਗੇ। ਜੇ ਕਿਸੇ ਭੈਣ ਦੇ ਮਤਲਬ ਕਿ ਬਾਂਹ ਦੇ ਵਿੱਚ ਝੋਲ ਪੈਂਦਾ ਗਾ, ਮੇਰੀ ਭੈਣ ਦਾ ਮੈਸੇਜ ਆਇਆ ਸੀਗਾ ਵੀ ਮੈਂ ਪਰਫੈਕਟ ਕਟਿੰਗ ਕਰਦੀ ਹੈਗੀ, ਫਿਰ ਵੀ ਮੇਰੀ ਮਤਲਬ ਕੂਹਣੀ ਤੋਂ ਉੱਪਰ ਤੇ ਆਹ ਮੋਢੇ ਤੋਂ ਨੀਚੇ ਆਹ ਵਾਲੇ ਹਿੱਸੇ 'ਚ ਵੀ ਝੋਲ ਪੈਂਦਾ ਗਾ, ਵੀ ਕਦੋਂ ਵੀ ਮੈਂ ਆਪਦਾ ਸੂਟ ਸਟਿਚ ਕਰਾਂ ਉਹਦੇ ਵਿੱਚ ਝੋਲ ਪੈਂਦਾ। ਅੱਜ ਤੁਹਾਨੂੰ ਆਪਾਂ ਦੱਸਾਂਗੇ ਇਹ ਪ੍ਰੋਬਲਮ ਦਾ ਹੱਲ ਵੀ ਇਹ ਝੋਲ ਕਿਉਂ ਪੈਂਦਾ ਗਾ। ਇਹਦਾ ਜੀ ਮੇਨ ਮਤਲਬ ਕਿ ਉਹ ਜੁੜਿਆ ਹੁੰਦਾ ਗਾ ਆਪਣੇ ਮੋਢੇ ਦੀ ਕਾਟ ਦੇ ਨਾਲ। ਮੋਢੇ ਦੀ ਕਾਟ ਕਿਵੇਂ ਪਾਉਣੀ ਆ, ਬਾਂਹ ਦੀ ਕਾਟ ਕਿੱਦਾਂ ਪਾਉਣੀ ਆ। ਜੇ ਮੋਢੇ ਦੀ ਕਾਟ ਤੇ ਬਾਂਹ ਦੀ ਕਾਟ ਸਹੀ ਪਈ ਹੋਊਗੀ ਤੇ ਫਿਟਿੰਗ ਵਾਲੀ ਨਿਸ਼ਾਨੀ ਆ ਜਿਹੜੀ ਬਾਂਹ ਦੀ ਇੱਥਾਂ ਮੂਹਰੀ ਤੋਂ ਲੈ ਕੇ ਉੱਪਰ ਆਰਮ ਹੋਲ ਤੱਕ ਲੱਗਦੀ ਹੁੰਦੀ ਹੈਗੀ, ਜੇ ਇਹ ਬਿਲਕੁਲ ਸਹੀ ਲੱਗੀ ਹੋਊਗੀ ਤਾਂ ਕਦੇ ਵੀ ਆਪਣੀ ਬਾਂਹ ਦੇ ਵਿੱਚ ਤੇ ਨਾ ਹੀ ਆਪਣੇ ਮੋਢੇ ਵਿੱਚ ਜੀ ਝੋਲ ਨਹੀਂ ਪਊਗਾ। ਆਜੋ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ। ਆਪਾਂ ਤੁਹਾਨੂੰ ਤੀਰੇ ਤੋਂ ਸ਼ੁਰੂਆਤ ਕਰਾਂਗੇ। ਇਹ ਆਪਾਂ ਇੱਕ ਪੀਸ ਲਿਆ, ਇਸ ਪੀਸ ਤੇ ਆਪਾਂ ਤੁਹਾਨੂੰ ਇਹ ਚੀਜ਼ ਦਾ ਪ੍ਰੋਬਲਮ ਦਾ ਸੋਲੂਸ਼ਨ ਦੱਸਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਤੀਰੇ ਤੋਂ ਸ਼ੁਰੂ ਕਰਾਂਗੇ। ਭੈਣ ਦੀ ਬ੍ਰੈਸਟ ਹੈਗੀ ਆ ਅਠਾਰਾਂ ਇੰਚ। ਇਹ ਜ਼ਰੂਰੀ ਨਹੀਂ ਹੈਗਾ ਵੀ ਅਠਾਰਾਂ ਇੰਚ ਬ੍ਰੈਸਟ ਵਾਲਿਆਂ ਦਾ ਆਪਾਂ ਜਿਹੜਾ ਤੀਰਾ ਗਾ ਉਹ ਆਪਾਂ ਸਾਢੇ ਛੇ ਇੰਚ ਹੀ ਰੱਖਣਾਗਾ, ਕਿਉਂਕਿ ਜਿਹੜਾ ਤੀਰਾ ਹੁੰਦਾਗਾ ਇਹ ਆਪਣੇ ਸ਼ੋਲਡਰਸ ਦੇ ਮੁਤਾਬਕ ਰੱਖਿਆ ਜਾਂਦਾਗਾ। ਇੱਕ ਮੋਢੇ ਤੋਂ ਲੈ ਕੇ ਆਪਾਂ ਦੂਸਰੇ ਮੋਢੇ ਤੱਕ ਪਿਛਲੇ ਪਾਸੇ ਆਪਣੀ ਗਰਦਨ ਵਾਲੇ ਹਿੱਸੇ ਤੇ ਇੰਚੀ ਟੇਪ ਧਰ ਕੇ ਨਾਪਣਾ ਹੁੰਦਾ ਜਿੰਨਾ ਆਉਂਦਾਗਾ। ਜਿੱਦਾਂ ਤੁਸੀਂ ਲਾ ਲਓ ਜੀ ਮੇਰਾ ਚੌਦਾਂ ਆ ਗਿਆ, ਜਿੰਨਾ ਆ ਗਿਆ, ਜਿੱਦਾਂ ਮੈਂ ਇੱਕ ਮੋਢੇ ਤੋਂ ਲੈ ਕੇ ਪਿਛਲੇ ਪਾਸੇ ਆਪਣੇ ਗਰਦਨ ਦੇ ਨੀਚੇ ਇੱਕ ਸ਼ੋਲਡਰ ਤੋਂ ਲੈ ਕੇ ਦੂਸਰੇ ਤੱਕ ਨਾਪਿਆ, ਮੇਰਾ ਆ ਗਿਆ ਚੌਦਾਂ ਇੰਚ। ਜਿੰਨਾ ਤੀਰਾ ਆਉਂਦਾ ਉਦੋਂ ਆਪਾਂ ਦੋ ਇੰਚ ਘਟਾ ਕੇ ਲੈਣਾ ਹੁੰਦਾਗਾ, ਕਿਉਂਕਿ ਮੈਂ ਕਈ ਸੂਟਾਂ ਦੀਆਂ ਵੀਡੀਓਜ਼ ਪਾਈਆਂ ਨੇ, ਉਹਦੇ ਵਿੱਚ ਮੈਂ ਸਾਢੇ ਛੇ ਇੰਚ ਤੀਰਾ ਕੱਟਦੇ ਹੁੰਨੀ ਹੈਗੀ। ਇਹ ਜ਼ਰੂਰੀ ਨਹੀਂ ਵੀ ਆਪਾਂ ਅਠਾਰਾਂ ਬ੍ਰੈਸਟ ਵਾਲਿਆਂ ਦਾ ਵੀ ਸਾਢੇ ਛੇ ਹੀ ਕੱਟਣਾ, ਕਿਉਂਕਿ ਪਿੱਛੇ ਜੇ ਮੈਂ ਇੱਕ ਵੀਡੀਓ ਪਾਈ ਸੀ ਉਹਨਾਂ ਦਾ ਮੈਂ ਸਾਢੇ ਛੇ ਇੰਚ ਕੱਟਿਆ ਸੀਗਾ ਤੇ ਉਹਨਾਂ ਦੀ ਬ੍ਰੈਸਟ ਸੀਗੀ ਅਠਾਰਾਂ ਇੰਚ। ਜ਼ਰੂਰੀ ਨਹੀਂ ਵੀ ਅਠਾਰਾਂ ਬ੍ਰੈਸਟ ਵਾਲਿਆਂ ਦਾ ਆਪਾਂ ਸਾਢੇ ਛੇ ਇੰਚ ਹੀ ਰੱਖਣਾ, ਕਿਉਂਕਿ ਕਈ ਭੈਣਾਂ ਦੀ ਜਿਹੜੀ ਫਿਟਿੰਗ ਹੁੰਦੀ ਆ ਉਹ ਖੁਦ ਪਤਲੀਆਂ ਹੁੰਦੀਆਂ ਨੇ, ਪਰ ਜਿਹੜਾ ਉਹਨਾਂ ਦਾ ਮੋਢਾ ਹੁੰਦਾ ਪਿੱਛੋਂ ਤੀਰੇ ਵਾਲਾ ਹਿੱਸਾ ਲਾ ਲਓ ਮੋਢੇ, ਉਹ ਭਾਰੇ ਹੁੰਦੇ ਨੇ। ਆਪ ਉਹਨਾਂ ਦਾ ਸਰੀਰ ਪਤਲਾ ਹੁੰਦਾ। ਕਈ ਭੈਣਾਂ ਭਾਰੀਆਂ ਹੁੰਦੀਆਂ ਨੇ ਪਰ ਉਹਨਾਂ ਦੇ ਮੋਢੇ ਉੱਪਰੋਂ ਤੀਰੇ ਵਾਲਾ ਹਿੱਸਾ ਹੌਲਾ ਹੁੰਦਾ ਗਾ। ਉਹਦੇ ਮੁਤਾਬਕ ਜੀ ਆਪਣੀ ਫਿਟਿੰਗ 'ਚ ਤੇ ਮੋਢੇ ਵਾਲੀ ਉਹਦੇ ਵਿੱਚ ਬਹੁਤ ਫਰਕ ਪੈਂਦਾ ਗਾ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਸਾਢੇ ਛੇ ਮੁਤਾਬਕ ਹੀ ਕੱਟ ਕੇ ਦਿਖਾਵਾਂਗੇ ਤੁਹਾਨੂੰ। ਆ ਦੇਖੋ ਜੀ, ਸਾਢੇ ਛੇ ਇੰਚ ਆਪਾਂ ਇਹਨਾਂ ਦਾ ਤੀਰਾ ਲਿਆ ਗਾ। ਆ ਦੇਖੋ, ਸਾਢੇ ਛੇ ਇੰਚ ਲੈ ਲਿਆ ਤੀਰਾ। ਤੇ ਨੀਚੇ ਨੂੰ ਜਿਹੜਾ ਮੋਢਾ ਗਾ ਉਹ ਮੈਂ ਹਰੇਕ ਸਾਈਜ਼ 'ਚ ਸਾਢੇ ਸੱਤ ਹੀ ਕੱਟਦੀ ਹੁੰਨੀ ਆ ਜੀ। ਆ ਲਓ ਜੀ, ਇੱਥੇ ਆਪਾਂ ਸਾਢੇ ਸੱਤ ਤੇ ਲਾਇਆ। ਮੈਂ ਤੁਹਾਨੂੰ ਬਹੁਤ ਹੀ ਬਰੀਕੀ ਦੇ ਨਾਲ ਸਮਝਾਉਂਗੀ ਅੱਜ। ਤੇ ਆ ਜਿਹੜਾ ਸਾਢੇ ਛੇ ਆ, ਇਹ ਇੱਥੇ ਆਪਾਂ ਛੇ ਲੈਣਾ ਗਾ। ਆ ਲਓ ਜੀ ਇੱਥੇ। ਤੇ ਜਿਹੜੀ ਇਹ ਨਿਸ਼ਾਨੀ ਹੈਗੀ ਐਦਾਂ ਇਹ ਟੇਢੀ ਪੈ ਜੂਗੀ। ਇਹ ਟੇਢੀ ਪੈਣ ਦਾ ਮਤਲਬ ਇਹ ਹੁੰਦਾਗਾ ਵੀ ਜਿਹੜੀ ਆਪਾਂ ਅੱਗੇ ਵਾਲੀ ਕਾਟ ਪਾਉਣੀ ਹੈਗੀ ਉਹ ਬਹੁਤ ਹੀ ਸਹੀ ਪੈ ਜਾਂਦੀ ਹੈਗੀ।
ਉਹ ਬਹੁਤ ਹੀ ਸਹੀ ਪੈ ਜਾਂਦੀ ਹੈਗੀ ਆ। ਦੇਖੋ, ਹੁਣ ਜਿਹੜੀ ਆਪਾਂ ਅੱਗੇ ਵਾਲੀ ਕਾਟ ਆ ਉਹ ਪਾਉਣੀ ਆ ਜੀ ਇੱਕ ਇੰਚ ਤੇ, ਜਿਹੜੀ ਪਿੱਛੇ ਵਾਲੀ ਹੈਗੀ ਉਹ ਪਾਉਣੀ ਆ ਜੀ ਆਪਾਂ ਦੋ ਇੰਚ ਤੇ। ਆ ਲਓ ਜੀ, ਆ ਇੱਕ ਇੰਚ ਤੇ ਨਿਸ਼ਾਨੀ ਲਾਈ ਆ, ਆ ਲਾਈ ਆ ਦੋ ਇੰਚ ਤੇ। ਤੇ ਭੈਣ ਦੀ ਬ੍ਰੈਸਟ ਹੈਗੀ ਆ ਜੀ ਅਠਾਰਾਂ ਇੰਚ, ਨੌ ਨੌ ਅਠਾਰਾਂ। ਆਪਾਂ ਜਿੰਨੀ ਬ੍ਰੈਸਟ ਆ ਉਨੀ ਕੋਈ ਵੀ ਵਾਧ ਘਾਟ ਕਰਕੇ ਨਹੀਂ ਰੱਖਣੀ, ਅਠਾਰਾਂ ਇੰਚ ਤੇ ਹੀ ਇੱਥੇ ਨਿਸ਼ਾਨੀ ਲਾਉਣੀ ਆ ਇਸ ਤਰ੍ਹਾਂ। ਆ ਲਾ ਲਈ ਜੀ ਅਠਾਰਾਂ ਇੰਚ ਤੇ। ਹੁਣ ਆਪਾਂ ਆਹ ਵਾਲਾ ਤਿੰਨ ਆਗਾ, ਇੱਥੋਂ ਤੋਂ ਲੈ ਕੇ ਇੱਥੇ ਤੱਕ ਤਿੰਨ ਆਪਾਂ ਇਹਦਾ ਅੱਧ ਕਰ ਲੈਣਾ ਹੈ, ਡੇਢ ਆ ਗਿਆ ਜੀ। ਆਹ ਦੇਖੋ, ਇੱਥੇ ਨਿਸ਼ਾਨੀ ਲਾ ਲਈ ਤੇ ਡੇਢ ਇੰਚ ਤੇ ਹੀ ਆਪਾਂ ਇੱਧਰਲੇ ਪਾਸੇ ਲਾਉਣੀ ਆ ਇਸ ਤਰ੍ਹਾਂ। ਆ ਲਾ ਲਈ ਜੀ। ਤੇ ਹੁਣ ਜਿਹੜਾ ਆਹ ਵਾਲਾ ਹਿੱਸਾ ਹੈਗਾ, ਇਹ ਦੇਖੋ, ਇਹ ਆ ਗਿਆ ਜੀ ਸਾਢੇ ਸੱਤ। ਇਹ ਜੀ ਚਾਹੇ ਤਾਂ ਤੁਸੀਂ ਅੱਧ ਕਰਕੇ ਲਾ ਲਓ, ਮੈਂ ਚਾਰ ਤੇ ਲਾ ਲੈਣੀ ਹੁੰਨੀ ਹੈਗੀ, ਹਲਕਾ ਜਿਹਾ ਜ਼ਿਆਦਾ ਹੋ ਗਿਆ ਅੱਧ ਤੋਂ। ਇਹਦੇ ਨਾਲ ਕੀ ਹੁੰਦਾ, ਪਿਛਲੇ ਪਾਸੇ ਆਪਣੇ ਖਿੱਚ ਨਹੀਂ ਪੈਂਦੀ ਹੈਗੀ। ਆਹ ਦੇਖੋ, ਆਹ ਲਾਈ ਆਪਾਂ ਚਾਰ ਤੇ, ਤੇ ਆਹ ਇਹ ਜਿੰਨਾ ਸੀਗਾ ਤਿੰਨ, ਇਹਦਾ ਅੱਧ ਕਰ ਲਿਆ ਆਪਾਂ ਡੇਢ। ਹੁਣ ਆਪਾਂ ਇਹਨੂੰ ਇਹਦੇ ਨਾਲ ਗਲਾਈ ਦੇਣੀ ਆ ਇਸ ਤਰ੍ਹਾਂ। ਆ ਲਓ ਜੀ, ਆ ਲਓ ਜੀ, ਆ ਗਲਾਈ ਦੇਤੀ। ਹੁਣ ਆ ਪਿਛਲੀ ਦੀ ਮਤਲਬ ਕਿ ਕਾਟ ਪਾਉਣੀ ਆ ਆਪਾਂ ਇਸ ਤਰ੍ਹਾਂ। ਆ ਲਓ ਜੀ, ਆ ਦੇਖੋ, ਆ ਪੈ ਗਈਆਂ ਕਾਟਾਂ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਲਓ ਜੀ, ਹੁਣ ਆਪਾਂ ਇਸ ਦੀ ਕਰ ਦੇਣੀ ਹੈਗੀ ਕਟਿੰਗ। ਜਿੱਦਾਂ ਜਿੱਦਾਂ ਆਪਾਂ ਗਲਾਈ 'ਚ ਕਾਟ ਪਾਈ ਆ, ਉਸੇ ਤਰ੍ਹਾਂ ਜੀ ਆਪਾਂ ਇਹਦੀ ਕਟਿੰਗ ਕਰਨੀ ਆ। ਹੁਣ ਆ ਅੱਗੇ ਵਾਲੀ ਕਾਟ ਪਾ ਦੇਣੀ ਹੈਗੀ ਆਪਾਂ। ਲਓ ਜੀ, ਆ ਪੈ ਗਈ ਕਾਟ। ਆ ਲਓ ਜੀ, ਦੇਖੋ, ਆ ਬਿਲਕੁਲ ਸਹੀ ਕਾਟ ਪਈ ਹੈਗੀ। ਆ ਇੱਕ ਇੰਚ ਦਾ ਫਾਸਲਾ ਜੀ ਇਹਦੇ ਵਿੱਚ ਦੇਖੋ, ਆ ਦੇਖੋ, ਇੱਕ ਇੰਚ ਦਾ ਪੂਰਾ ਇੱਕ ਇੰਚ ਦੀ ਅੱਗੇ ਵਾਲੀ ਕਾਟ ਆਪਾਂ ਘਟਾ ਕੇ ਪਾਈ ਆ ਪਿਛਲੇ ਨਾਲੋਂ ਇੱਕ ਇੰਚ। ਤੇ ਹੁਣ ਇੱਕ ਜੀ ਆਪਣੇ ਮੋਢੇ ਦੀ ਮੇਨ ਕਾਟ ਹੁੰਦੀ ਆ, ਉੱਪਰ ਅੱਧਾ ਇੰਚ ਦੀ ਪਾਉਣੀ ਆ, ਇਹ ਜ਼ਰੂਰ ਪਾਉਣੀ ਚਾਹੀਦੀ ਹੈਗੀ। ਐਦਾਂ ਤਿਰਛੀ ਲਾਈਨ ਖਿੱਚ ਲੈਣੀ ਆ ਇਹ ਇਸ ਤਰ੍ਹਾਂ। ਇਹਦੇ ਨਾਲ ਕੀ ਹੁੰਦਾ, ਆਪਣਾ ਮੋਢਾ ਨਹੀਂ ਡਿੱਗਦਾ। ਆ ਲਓ ਜੀ, ਹੁਣ ਆ ਤੁਹਾਨੂੰ ਮੋਢੇ ਦੀ ਕਾਟ ਆਪਾਂ ਸਾਰੀ ਸਮਝਾਤੀ ਵੀ ਐਦਾਂ ਮੋਢੇ ਦੀ ਕਾਟ ਪੈਂਦੀ ਹੈਗੀ। ਹੁਣ ਆਪਾਂ ਤੁਹਾਨੂੰ ਬਾਂਹ ਦੀ ਕਾਟ ਦੱਸਾਂਗੇ ਵੀ ਬਾਂਹ। ਆ ਲਓ ਜੀ, ਆਹ ਕੱਪੜਾ ਗਾ, ਇਹ ਕੱਪੜਾ ਗਾ ਸਾਰਾ ਆਪਣਾ ਬਾਰਾਂ ਇੰਚ। ਆਪਾਂ ਤੁਹਾਨੂੰ ਇਹ ਤੇ ਮਤਲਬ ਕਿ ਜਿੰਨਾ ਕੁ ਪੀਸ ਸੀ ਉਨੇ ਕੁ ਤੇ ਸਮਝਾ ਦਿੰਨੇ ਆਂਗੇ। ਜਿੱਦਾਂ ਆਪਾਂ ਦਸ ਇੰਚ ਜੇ ਬਾਂਹ ਰੈਡੀ ਕਰਨੀ ਹੈਗੀ, ਆਮ ਪੰਦਰਾਂ ਇੰਚ ਬਾਂਹ ਹੁੰਦੀ ਹੈਗੀ, ਇਹ ਦਸ ਇੰਚ ਜਿੱਦਾਂ ਆਪਾਂ ਬਾਂਹ ਤਿਆਰ ਕਰਨੀ ਆ, ਆਪਾਂ ਦੋ ਇੰਚ ਐਕਸਟਰਾ ਰੱਖਣਾ ਹੁੰਦਾ ਨੀਚੇ ਤਰਪਾਈ ਨੂੰ ਫੋਲਡ ਕਰਨ ਵਾਸਤੇ, ਠੀਕ ਆ। ਅੱਧਾ ਇੰਚ ਰੱਖਣਾ ਹੁੰਦਾ ਆਪਾਂ ਇੱਧਰ ਦੇਖੋ ਇੱਥੇ ਉੱਪਰ ਵੀ ਸਿਲਾਈ ਚ ਆ ਜਾਵੇ। ਫਿਰ ਉਹਦੇ ਨਾਲ ਕੀ ਹੁੰਦਾ, ਜਿਹੜੀ ਆਪਣੀ ਬਾਂਹ ਦੇਖੋ ਆ ਦਸ ਇੰਚ ਪੂਰੀ ਬਣੂਗੀ, ਉੱਪਰ ਸਿਲਾਈ ਵਾਲਾ ਵੀ ਛੱਡਤਾ ਤੇ ਨੀਚੇ ਉਹ ਵੀ ਛੱਡਤਾ। ਹੁਣ ਸਭ ਤੋਂ ਪਹਿਲਾਂ ਆਪਾਂ ਮੂਹਰੀ ਰੱਖਣੀ ਆ। ਮੂਹਰੀ ਹੈਗੀ ਆ ਜਿਵੇਂ ਆਪਾਂ ਤੁਸੀਂ ਲਾ ਲਓ ਪੰਜ ਇੰਚ, ਪੰਜ ਇੰਚ ਤੇ ਨਿਸ਼ਾਨੀ ਲਾ ਲਈ ਤੇ ਇੱਕ ਇੰਚ ਆਪਾਂ ਐਕਸਟਰਾ ਮਾਰਜਨ ਰੱਖ ਲਓ। ਆ ਲਓ ਜੀ, ਇਹ ਇੱਕ ਇੰਚ ਆਪਾਂ ਐਕਸਟਰਾ ਕੱਪੜਾ ਰੱਖਿਆ ਹੈਗਾ। ਆ ਆਪਣਾ ਜਿੰਨੀ ਆਪਣਾ ਮਤਲਬ ਕਿ ਬਾਂਹ ਦੀ ਮੂਹਰੀ ਤਿਆਰ ਆ ਉਹ ਤੇ ਨਿਸ਼ਾਨੀ ਲਾ ਲਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਾਟ ਕਿੱਦਾਂ ਪਾਉਣੀ ਆ। ਇੱਥੇ ਜੀ ਆਪਾਂ ਢਾਈ ਇੰਚ ਤੇ ਨਿਸ਼ਾਨ ਲਾਉਣਾ ਉੱਪਰ ਆ ਲੱਗ ਗਿਆ ਜੀ, ਤੇ ਹੁਣ ਇੱਥੇ ਲਾਉਣਾ ਆਪਾਂ ਨੀਚੇ ਤਿੰਨ ਇੰਚ ਤੇ। ਹਰ ਇੱਕ ਸਾਈਜ਼ 'ਚ ਆਪਾਂ ਜਿਹੜੀ ਬਾਂਹ ਦੀ ਉੱਪਰਲੀ ਕਾਟ ਆ ਗਈ ਆਹ ਵਾਲੀ ਗਲਾਈ, ਇਹ ਐਦਾਂ ਹੀ ਦੇਣੀ ਹੈਗੀ। ਹੁਣ ਆਪਾਂ ਆ ਦੇਖੋ ਇੱਥੇ ਸੱਤ ਇੰਚ ਤੇ ਲਾਉਣਾ ਗਾ, ਨੀਚੇ ਆਪਾਂ ਸਾਢੇ ਸੱਤ ਲਾਇਆ ਸੀ ਉਹਦੇ ਵਿੱਚ ਕਮੀਜ਼ 'ਚ, ਇਹ 'ਚ ਆਪਾਂ ਅੱਧਾ ਇੰਚ ਜੀ ਘਟਾ ਕੇ ਲੈਣਾ। ਆ ਲਓ ਇੱਥੇ ਸੱਤ ਇੰਚ ਤੇ ਲਾ ਲਿਆ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਲਓ ਜੀ, ਇਹ ਆ ਗਿਆ ਜੀ ਸਾਢੇ ਪੰਜ। ਦੇਖੋ ਇੱਥੋਂ ਤੋਂ ਇਹਦਾ ਆਪਾਂ ਕਰ ਲੈਣਾ ਜੀ ਅੱਧ, ਆ ਕਰ ਲਿਆ ਹਾਫ, ਇਹਦਾ ਹਾਫ ਤੇ ਲਾ ਲੈਣੀ ਆ ਆਪਾਂ ਨਿਸ਼ਾਨੀ। ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਇੱਥੇ ਆਪਾਂ ਗੋਲਾਈ ਕਿੱਦਾਂ ਦੇਣੀ ਆ। ਆਪਾਂ ਦੇਖੋ ਜੀ ਆਹ ਵਾਲੀ ਕਾਟ ਇੱਕ ਇੰਚ ਤੇ ਪਾਈ ਸੀ ਨਾ, ਆਹ ਦੇਖੋ ਆਹ ਇੱਕ ਇੰਚ ਤੇ ਪਾਈ ਸੀ ਕਾਟ, ਤੇ ਇਹਨੂੰ ਵੀ ਆਪਾਂ ਇੱਕ ਇੰਚ ਰੱਖ ਲੈਣਾ ਇਸ ਤਰ੍ਹਾਂ, ਇਹ ਮਤਲਬ ਹਾਫ ਹਾਫ ਕਰਕੇ ਅੱਧਾ ਇੱਧਰ ਲਾ ਲਿਆ ਤੇ ਅੱਧਾ ਲਾ ਲਿਆ ਜੀ ਆਪਾਂ ਇੱਧਰ। ਜੇ ਤੁਸੀਂ ਪੌਣੇ ਇੱਕ ਇੰਚ ਦੀ ਕਾਟ ਪਾਉਣੇ ਹੋ ਤਾਂ ਤੁਸੀਂ ਆਹ ਹਿੱਸੇ ਨੂੰ ਪੌਣੇ ਇੱਕ ਇੰਚ ਰੱਖੋ, ਵੈਸੇ ਇੱਕ ਇੰਚ ਦੀ ਕਾਟ ਸਹੀ ਰਹਿੰਦੀ ਹੈਗੀ। ਹੁਣ ਆਹ ਦੇਖੋ ਜਿੰਨੇ ਦੀ ਆਪਾਂ ਕਾਟ ਆਪਾਂ ਪਾਈ ਆ ਫਾਸਲਾ ਰੱਖ ਕੇ ਉਨਾ ਹੋ ਗਿਆ ਸਾਰਾ ਇੱਕ ਇੰਚ। ਹੁਣ ਆਪਾਂ ਦੇਣੀ ਹੈ ਇਸ ਨੂੰ ਗਲਾਈ। ਜਦੋਂ ਆਪਾਂ ਗਲਾਈ ਦੇਣੀ ਆ ਆਪਾਂ ਸਿੱਧੀ ਐਦਾਂ ਨਹੀਂ ਦੇਣੀ ਹੈਗੀ, ਆਪਾਂ ਇੱਥੋਂ ਚਾਕ ਰੱਖਣਾਗਾ ਆਹ ਹਿੱਸੇ ਤੋਂ, ਇੱਥੋਂ ਚਾਕ ਰੱਖਣਾ ਇਸ ਤਰ੍ਹਾਂ, ਇਹ ਇਸ ਤਰ੍ਹਾਂ ਚਾਕ ਰੱਖ ਕੇ ਇਹ ਆ ਲਓ, ਆ ਲਓ, ਆ ਹੋ ਗਿਆ। ਹੁਣ ਆਪਾਂ ਇੱਥੋਂ ਚਾਕ ਰੱਖ ਲੈਣਾ, ਇੱਥੋਂ ਚਾਕ ਰੱਖ ਕੇ ਆਪਾਂ ਇੱਥੋਂ ਆ ਦੋਵੇਂ ਇੱਥੋਂ ਦੇਖੋ ਜੀ ਆਪਾਂ ਗਲਾਈ 'ਚ ਲੈ ਕੇ ਆਂਦੀਆਂ ਨੇ, ਆ ਵੀ ਇੱਥੋਂ ਤੇ ਉਹ ਵੀ। ਹੁਣ ਆਪਾਂ ਇਹਦੀ ਜੀ ਕਟਿੰਗ ਕਰ ਦੇਣੀ ਹੈ ਜੀ।
ਇੱਕ ਗੱਲ ਹੋਰ ਦੇਖੋ ਜੀ, ਆਪਾਂ ਇਹ ਸਾਢੇ ਮਤਲਬ ਕਿ ਸੱਤ ਇੰਚ, ਅੱਧਾ ਇੰਚ ਉਹਦੇ ਨਾਲੋਂ ਘਟਾ ਕੇ ਨਿਸ਼ਾਨੀ ਲਾਈ ਸੀ ਨਾ, ਹੁਣ ਜਦੋਂ ਆਪਾਂ ਇਹਨੂੰ ਨਾਪਾਂਗੇ ਸਾਢੇ ਸੱਤ ਹੀ ਆ ਜੂ। ਦੇਖੋ ਜੀ, ਆ ਗਿਆ ਨਾ ਸਾਢੇ ਸੱਤ ਇੰਚ। ਜੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾਵਾਂਗੇ, ਜਦੋਂ ਆਪਾਂ ਮੋਢੇ ਵਾਲੀ ਸਿਲਾਈ ਲਾਵਾਂਗੇ, ਬਾਂਹ ਨੂੰ ਜੜਾਂਗੇ, ਤਾਂ ਆਪਾਂ ਨੂੰ ਜੜਨ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਹੁਣ ਜਿਹੜੀ ਆਪਾਂ ਅੱਗੇ ਵਾਲੀ ਕਾਟ ਪਾਉਣੀ ਆ, ਇਹ ਪਾਉਣ ਦੇ ਲਈ ਦੋਵੇਂ ਸਿੱਧੇ ਪਾਸਿਆਂ ਨੂੰ ਆਪਸ 'ਚ ਇਦਾਂ ਮਿਲੇ ਹੋਣੇ ਚਾਹੀਦੇ ਨੇ ਇਸ ਤਰ੍ਹਾਂ। ਇਹ ਨਹੀਂ ਵੀ ਆਹ ਪਾਸਾ ਉਲਟਾ ਗਾ, ਸਿੱਧਾ ਗਾ। ਦੇਖੋ, ਆ ਦੋਵੇਂ ਸਿੱਧੇ ਪਾਸੇ ਆਪਸ 'ਚ ਮਿਲੇ ਹੋਏ ਨੇ। ਇਹਨਾਂ ਨੂੰ ਆਪਾਂ ਜੀ ਇਸ ਤਰ੍ਹਾਂ ਹੁਣ ਦੋ ਪੱਲੇ ਚੱਕਣੇ ਨੇ, ਦੋ ਛੱਡ ਦੇਣੇ ਆ। ਲਓ ਜੀ, ਆਹ ਦੇਖੋ, ਆਹ ਪੈ ਗਈ ਆਪਣੀ ਅੱਗੇ ਵਾਲੀ ਕਾਟ, ਆਹ ਪੈ ਗਈ ਆਪਣੀ ਪਿੱਛੇ ਵਾਲੀ ਕਾਟ। ਹੁਣ ਆ ਤੁਹਾਨੂੰ ਦਿਖਾਉਣੇ ਆਂਗੇ ਵੀ ਆਹ ਦੇਖੋ, ਆਹ ਆਪਣੀ ਕਮੀਜ਼ ਦੀ ਕਾਟ ਆ ਗਈ। ਕਮੀਜ਼ ਦੀ ਕਾਟ ਆ ਨਾ ਜੀ, ਜਿੰਨਾ ਫਾਸਲਾ ਇਹਦੇ ਵਿੱਚ ਆ ਉਨਾ ਹੀ ਤੁਹਾਨੂੰ ਇਹਦੇ ਵਿੱਚ ਦਿਖਦਾ ਹੋਊ। ਦੇਖੋ, ਆਹ ਹੈਗਾ ਇੱਕ ਇੰਚ ਦਾ ਤੇ ਆ ਵੀ ਆ ਜੀ ਇੱਕ ਇੰਚ ਦਾ। ਜੇ ਦੋਵੇਂ ਕਾਟਾਂ ਸੇਮ ਸੇਮ ਪਈਆਂ ਹੋਣਗੀਆਂ ਤਾਂ ਕਦੇ ਵੀ ਆਪਣੇ ਆਹ ਵਾਲੇ ਹਿੱਸੇ 'ਚ, ਇਹ ਆਹ ਵਾਲੇ ਹਿੱਸੇ 'ਚ ਝੋਲ ਨਹੀਂ ਆਊਗਾ, ਕਦੇ ਵੀ ਆਪਣੇ ਬਾਂਹ ਦੇ ਆਹ ਵਾਲੇ ਹਿੱਸੇ 'ਚ ਝੋਲ ਨਹੀਂ ਆਊਗਾ। ਹੁਣ ਆਪਾਂ ਇੱਥੇ ਸਾਢੇ ਸੱਤ ਇੰਚ ਤੇ ਨਿਸ਼ਾਨੀ ਲਾਈ ਸੀ ਜਿਹੜੀ, ਉਹਨੂੰ ਜਿਹੜੀ ਆ ਫਿਟਿੰਗ ਵਾਲੀ ਨਿਸ਼ਾਨੀ ਆ, ਇਹਦੇ ਨਾਲ ਨਾ ਐਦਾਂ ਮਿਲਾਉਣਾ ਗਾ, ਐਦਾਂ ਇੰਚੀ ਟੇਪ ਦੇ ਨਾਲ। ਆ ਦੇਖੋ, ਆ ਮਿਲਾ ਲਿਆ ਨਾ, ਆ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਹੋ ਗਈ। ਨਾਰਮਲ ਹਰੇਕ ਬਾਂਹ ਦੇ ਵਿੱਚ ਐਦਾਂ ਫਿਟਿੰਗ ਵਾਲੀ ਨਿਸ਼ਾਨੀ ਲੱਗ ਜਾਂਦੀ ਹੈ। ਜੇ ਤੁਹਾਡੀ ਬਾਂਹ ਬਹੁਤ ਜ਼ਿਆਦਾ ਪਤਲੀ ਹੈਗੀ, ਵੀ ਪਤਲਾ ਸਰੀਰ, ਫਿਰ ਤੁਸੀਂ ਕੀ ਕਰਨਾ, ਬਾਂਹ ਦਾ ਸੈਂਟਰ ਕਰ ਲੈਣਾ, ਜਿੱਥੇ ਕੂਹਣੀ ਹੁੰਦੀ ਹੈਗੀ, ਉੱਥੋਂ ਅੱਧੇ ਕੁ ਇੰਚ ਤੋਂ ਘੱਟ ਤੇ ਨਿਸ਼ਾਨੀ ਲਾ ਲਓ ਇਸ ਤਰ੍ਹਾਂ। ਆਹ ਲੱਗ ਗਈ ਜੀ। ਇਹਨੂੰ ਇਸ ਤਰ੍ਹਾਂ ਹਲਕੀ ਜਿਹੀ ਸ਼ੇਪ ਦੇ ਦਿਓ, ਇਹ ਇਸ ਤਰ੍ਹਾਂ। ਇਹ ਸ਼ੇਪ ਆਪਾਂ ਤਾਂ ਦੇਣੀ ਹੈਗੀ ਜੇ ਤੁਹਾਡੀ ਬਾਂਹ ਬਹੁਤ ਜ਼ਿਆਦਾ ਪਤਲੀ ਹੈਗੀ, ਵੀ ਪਤਲੀ ਬਾਂਹ ਕਰਕੇ ਵੀ ਆਹ ਹਿੱਸੇ 'ਚ ਝੋਲ ਪੈ ਜਾਂਦਾ ਕਈ ਵਾਰੀ, ਫਿਰ ਆਹ ਹਲਕੀ ਜਿਹੀ ਸ਼ੇਪ ਦੇਣੀ ਹੈ, ਇਸ ਤੋਂ ਜ਼ਿਆਦਾ ਨਹੀਂ ਦੇਣੀ, ਨਹੀਂ ਜਿਹੜੀ ਬਾਂਹ ਗੀ ਉਹ ਕੂਹਣੀਆਂ 'ਚ ਫਸਣ ਲੱਗ ਜੂ। ਆਹ ਆਪਣੀ ਐਕਸਟਰਾ ਮਾਰਜਨ ਦੀ ਨਿਸ਼ਾਨੀ ਸੀ ਜੀ। ਇਹਨੂੰ ਛੱਡ ਕੇ ਆਪਾਂ ਬਾਕੀ ਕੱਪੜੇ ਦੀ ਕਰ ਦੇਣੀ ਹੈ ਇਸ ਤਰ੍ਹਾਂ ਕਟਿੰਗ। ਆ ਲਓ ਜੀ, ਹੁਣ ਆਹ ਆਪਾਂ ਤੁਹਾਨੂੰ ਪੀਸ ਤੇ ਸਮਝਾਇਆ ਸੀਗਾ। ਇੱਕ ਆਪਾਂ ਤੁਹਾਨੂੰ ਗੱਲ ਹੋਰ ਦੱਸ ਦਿਆਂਗੇ। ਇੱਕ ਮੇਰੀ ਭੈਣ ਦਾ ਹੋਰ ਮੈਸੇਜ ਆਇਆ ਸੀਗਾ ਵੀ ਦੀਦੀ, ਵੀ ਜਦੋਂ ਵੀ ਮੈਂ ਸੂਟ ਨੂੰ ਸਟਿਚ ਕਰ ਲੈਂਦੀ ਆ, ਕਮੀਜ਼ ਨੂੰ ਸਟਿਚ ਕਰ ਲੈਂਦੀ ਆ, ਤਾਂ ਮੇਰੇ ਪੱਲੇ ਟੇਢੇ ਲੱਗ ਜਾਂਦੇ ਨੇ, ਵੀ ਸਾਈਡ ਵਾਲੀ ਸਿਲਾਈ ਕਿੱਦਾਂ ਲਗਾਉਣੀ ਹੈਗੀ। ਜਿਹੜੇ ਆਪਣੇ ਪੱਲੇ ਟੇਢੇ ਜਾਂਦੇ ਨੇ, ਉਹਦੇ ਵਿੱਚ ਸਾਈਡ ਵਾਲੀ ਸਿਲਾਈ ਦਾ ਜੀ ਕੋਈ ਮਤਲਬ ਨਹੀਂ ਹੁੰਦਾ। ਉਹਦਾ ਮਤਲਬ ਇਹ ਹੁੰਦਾਗਾ ਵੀ ਆਪਣੇ ਸੂਟ 'ਚ ਕਾਣ ਆਗਾ, ਉਹਦੇ ਵਿੱਚ ਮੋਢੇ ਵਾਲੀ ਸਿਲਾਈ ਦਾ ਆ ਮੋਢੇ ਵਾਲੇ ਤੀਰੇ ਜੜਨ ਦਾ ਕੋਈ ਉਹ ਨਹੀਂ ਹੈਗਾ ਵੀ ਤੀਰੇ ਕਿੱਦਾਂ ਜੜਨੇ ਨੇ ਜਾਂ ਸਾਈਡ ਵਾਲੀ ਸਿਲਾਈ ਕਿੱਦਾਂ ਲਗਾਉਣੀ ਆ। ਜਿਹੜੀ ਆਪਾਂ ਸਾਈਡ ਵਾਲੀ ਸਿਲਾਈ ਲਗਾਉਣੀ ਆ, ਦੇਖੋ ਉਹ ਦੋਵੇਂ ਆਪਾਂ ਇਹਨਾਂ ਨੂੰ ਫੜ ਲੈਣਾਗਾ ਪੱਲਿਆਂ ਨੂੰ। ਦੋਵੇਂ ਪੱਲਿਆਂ ਨੂੰ ਫੜ ਕੇ ਚੰਗੀ ਤਰ੍ਹਾਂ ਐ ਨਾਪ ਕੇ ਆਪਾਂ ਸਿਲਾਈ ਲਗਾ ਲੈਣੀ ਆ ਸਾਈਡ ਵਾਲੀ। ਤੇ ਐਸੇ ਤਰ੍ਹਾਂ ਹੀ ਜੀ ਆਪਾਂ ਮੋਢਿਆਂ ਦੀ ਸਿਲਾਈ ਲਗਾਉਣੇ ਹੁੰਨੇ ਆਂਗੇ। ਤੇ ਉਹ ਜਿਹੜਾ ਆਪਣੇ ਪੱਲੇ ਟੇਢੇ ਜਾਂਦੇ ਨੇ, ਉਹ ਭੈਣ ਮੇਰੀ ਕਹਿੰਦੀ ਵੀ ਜਦੋਂ ਮੈਂ ਕਮੀਜ਼ ਪਾਉਣੀ ਆ ਮੇਰੇ ਦੋਵੇਂ ਪੱਲੇ ਟੇਢੇ ਜਾਂਦੇ ਨੇ, ਇੱਕ ਪਾਸੇ ਨੂੰ ਸੂਟ ਜਾਣ ਲੱਗ ਜਾਂਦਾ। ਉਹਦਾ ਜੀ ਬਸ ਇਹੀ ਪ੍ਰੋਬਲਮ ਆ, ਉਹ ਕੱਪੜੇ 'ਚ ਕਾਣ ਹੁੰਦਾ ਗਾ। ਮੇਰੇ ਕੋਲ ਜਦੋਂ ਜੀ ਕੋਈ ਕਾਣ ਵਾਲਾ ਕੱਪੜਾ ਆਇਆ ਤਾਂ ਤੁਹਾਨੂੰ ਉਹਦਾ ਕਾਣ ਕੱਢ ਕੇ ਵੀ ਦਿਖਾਵਾਂਗੇ ਵੀ ਕਿੱਦਾਂ ਕਾਣ ਨਿਕਲਦਾ ਗਾ। ਤੁਹਾਨੂੰ ਇਹਦੇ ਉੱਤੇ ਸਾਈਡ ਵਾਲੀ ਸਿਲਾਈ ਦੱਸ ਦਿੰਨੇ ਆਂਗੇ। ਜਿੱਦਾਂ ਦੇਖੋ ਜੀ, ਇਹਨਾਂ ਦੀ ਚੈਸਟ ਸੀਗੀ ਅਠਾਰਾਂ ਇੰਚ, ਅਠਾਰਾਂ ਇੰਚ ਤੇ ਨਿਸ਼ਾਨੀ ਲੱਗੀ ਹੋਈ ਆ, ਤੇ ਇਹਨਾਂ ਦੀ ਬ੍ਰੈਸਟ ਚੌਦਾਂ ਇੰਚ ਆ, ਚੌਦਾਂ ਤੇ ਨਿਸ਼ਾਨੀ ਲੱਗੀ ਹੋਈ ਆ। ਇਹਨੂੰ ਆਪਾਂ ਜੀ ਇਦਾਂ ਮਿਲਾ ਲੈਣਾ। ਇਹ ਆਪਣੇ ਕੋਲੇ ਜੀ ਸਿੰਗਲ ਹੀ ਪੀਸ ਆਗਾ, ਇਹ ਇਦਾਂ ਮਿਲਾ ਲੈਣਾ। ਆ ਦੇਖੋ, ਆ ਮਿਲਾ ਲਿਆ, ਫਿਟਿੰਗ ਵਾਲੀ ਨਿਸ਼ਾਨੀ ਲੱਗ ਗਈ। ਆ ਨੀਚੇ ਨੂੰ ਜੀ ਆਪਣੀ ਹਿੱਪ ਵਾਲੀ ਹੋ ਗਈ, ਆਹ ਹਿੱਪ ਵਾਲੀ ਹੋ ਗਈ। ਤੇ ਜਿਹੜੀ ਇੱਥੋਂ ਆਪਾਂ ਸਿਲਾਈ ਲਗਾਉਣੀ ਹੈਗੀ, ਇੱਥੋਂ ਇਹ ਇੰਨੀ ਕੁ ਦੋ ਇੰਚ ਆਪਾਂ ਜਦੋਂ ਮਾਰਨੀ ਆ, ਸਿੱਧੀ ਲੈ ਕੇ ਆਉਣੀ ਆ। ਮੰਨ ਲਓ ਵੀ ਆ ਮਸ਼ੀਨ ਧਰ ਲਈ, ਆਪਾਂ ਸਿਲਾਈ ਮਾਰ ਰਹੇ ਆ, ਇਦਾਂ ਸਿੱਧੀ ਲੈ ਕੇ ਆਉਣੀ ਆ, ਫੇਰ ਆਪਾਂ ਫਿਟਿੰਗ ਦੇ ਮੁਤਾਬਕ ਇਦਾਂ ਸਿਲਾਈ ਲੈ ਆਉਣੀ ਹੈਗੀ। ਬਸ ਇਹੀ ਇਦਾਂ ਹੀ ਜੀ ਆਪਾਂ ਇਹ ਸਿਲਾਈ ਲੱਗਦੀ ਹੁੰਦੀ ਹੈਗੀ, ਹੋਰ ਕੋਈ ਪ੍ਰੋਬਲਮ ਨਹੀਂ ਹੁੰਦੀ। ਤੁਹਾਨੂੰ ਕਦੇ ਸੂਟ ਦਾ ਕਾਣ ਕੱਢ ਕੇ ਦਿਖਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. ਸਤਿ ਸ਼੍ਰੀ ਅਕਾਲ ਜੀ।